ਇੱਕ ਹੋਰ ਮੇਰੀ ਗੱਲ ਧਿਆਨ ਨਾਲ ਸੁਣੀਓ ਜਿਨ੍ਹਾਂ ਨੂੰ ਕਦੇ ਕਿਸੇ ਵੀ ਪਦਾਰਥ ਦੀ ਲੋੜ ਜਿਹੜੇ ਕਿਤੇ 3 ਘੰਟੇ 4 ਘੰਟੇ 5 ਘੰਟੇ ਨਹੀਂ ਬਹਿ ਸਕਦੇ ਨਹੀਂ ਨਾਮ ਜਪਦੇ ਲੈ ਇੰਨਾ ਕੰਮ ਕਰ ਲਿਓ 12 ਤੋਂ 3 ਦੇ ਵਿੱਚ ਜਿੰਨੇ ਵੀ ਦੁਨੀਆ ਤੇ ਇਨਸਾਨ ਬਣਾਏ ਨੇ ਸਭ ਦੀ ਅੱਖ ਜ਼ਰੂਰ ਖੁੱਲਦੀ ਹੈ ਭਾਵੇਂ 2 ਵਜੇ ਭਾਵੇਂ ਸਵਾ 2 ਵਜੇ 2:30 ਵਜੇ 3 ਵਜੇ ਤੋਂ ਪਹਿਲਾਂ ਪਹਿਲਾਂ 1:30 ਵਜੇ 2 ਵਜੇ ਕਦੇ ਵੀ ਕੋਈ ਸਮਾਂ ਦੇਖ ਲਓ ਅੱਖ ਜ਼ਰੂਰ ਖੁੱਲਦੀ ਹੈ ਪੰਜ ਵਾਰੀ ਮੂਲ ਮੰਤਰ ਕਰਕੇ ਨਾ ਜਿਹੜੀ ਵਸਤੂ ਤੁਹਾਨੂੰ ਚਾਹੀਦੀ ਹੈ ਇੱਕ ਵਾਰ ਕਹਿ ਤਨ ਤਨ ਗੁਰੂ ਨਾਨਕ ਦੇਵ ਜੀ ਮਹਾਰਾਜ ਆ ਚੀਜ਼ ਦੇ ਦਿਓ ਫਿਰ ਸੌਂਜੋ ਆਪਣਾ ਕਰਕੇ ਦੇਖਿਓ ਕਿਤੇ ਜਿਆਦਾ ਨਹੀਂ ਸਮਾਂ ਹਫਤਾ ਕਰ ਲਓ ਉਸੇ ਵੇਲੇ ਤੋਂ ਉਹ ਚੀਜ਼ ਮਹਾਰਾਜ ਨੇ ਤੁਹਾਨੂੰ ਦੇ ਦੇਣੀ ਹੈ ਕਿਉਂ ਉਸ ਵੇਲੇ ਮਹਾਰਾਜ ਹੱਟੀ ਖੋਲ ਕੇ ਬੈਠੇ ਜਿਹੜਾ 2 ਵਜੇ ਦਾ ਸਮਾਂ ਨਾ ਮਾਤਾ ਤ੍ਰਿਪਤਾ ਕਹਿੰਦੀ ਤਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉਹਦਾ ਪੁੱਤਰ ਸਮਝਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਪਰਮੇਸ਼ਰ ਨੇ